ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗਰੀਬਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਰੀਬਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪ੍ਰੇਮ ਚੰਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰੇਮ ਚੰਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰੇਮ ਚੰਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰੇਮ ਚੰਦ ਮੁਰਦਾਬਾਦ। ਬੰਦ ਕਰੋ, ਬੰਦ ਕਰੋ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪ੍ਰੇਮ ਚੰਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰੇਮ ਚੰਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰੇਮ ਚੰਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਵੀਰ, ਤੁਸੀਂ ਅੰਦਰ ਸੀਗੇ, ਤੁਹਾਨੂੰ ਕਿਹੜੇ ਮੈਟਰ ਤੇ ਅੰਦਰ ਬੁਲਾਇਆ ਸੀਗਾ?
ਇਹਨਾਂ ਦਾ ਮੇਰਾ ਕੋਈ ਪਾਰਸ ਨਾਲ ਲੈਣ ਦੇਣ ਸੀਗਾ, ਪ੍ਰਾਪਰਟੀ ਦਾ ਕੰਮ ਕਰਦਾ ਵਾਂ ਜੀ, ਉਹਨਾਂ ਦਾ ਕੋਈ ਲੈਣ ਦੇਣ ਸੀਗਾ ਤੇ ਉਹਦੇ ਵਿਭਾਵ ਤੇ ਕਿਸੇ ਇੱਕ ਵਿਨੋਦ ਕੁਮਾਰ ਜਿਹੜਾ ਪੈਸੇ ਦਾ ਲੈਣ ਦੇਣ ਸੀਗਾ, ਉਹਨੇ ਕੰਪਲੇਨ ਦਿੱਤੀ ਸੀਗੀ ਇੱਥੇ, ਕੰਪਲੇਨ ਦਿੱਤੀ ਸੀਗੀ। ਉਹਦੇ ਬਾਅਦ 'ਚ ਮੈਂ ਆਇਆ, ਆ ਕੇ ਫਿਰ ਇਹਨਾਂ ਨਾਲ ਮਿਲ ਕੇ ਗਿਆ। ਮੈਂ ਕਿਹਾ ਜੀ ਇਹ ਪਾਰਸ ਜੀ ਨਾਲ ਹਿਸਾਬ ਕਰਕੇ ਮੈਂ ਇਹਨਾਂ ਨੂੰ ਕਲੀਅਰ ਕਰ ਦਾਂਗਾ। ਫਿਰ ਪਾਰਸ ਜੀ ਕੋਲ ਕੱਲ ਵੀ ਗਏ ਆ। ਕੱਲ ਪਾਰਸ ਜੀ ਨੇ ਕਿਹਾ ਮੇਰਾ ਮੁਨੀਮ ਛੁੱਟੀ ਤੇ ਹੈਗਾ। ਫਿਰ ਉਹਦੇ ਬਾਅਦ 'ਚ ਉਹ ਕਹਿੰਦੇ ਆ ਕਿ ਮੈਂ ਸ਼ੁੱਕਰਵਾਰ ਆਈਓ, ਹਿਸਾਬ ਕਰ ਲਾਂਗਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਅੱਜ ਮੈਨੂੰ ਫਿਰ ਫੋਨ ਕੀਤਾ ਗਿਆ ਕਿ ਪੈਸੇ ਲੈ ਕੇ ਆ ਤੂੰ, 30,000 ਰੁਪਏ, ਤੇਰਾ ਸੌਰਟ ਆਊਟ ਹੋ ਜਾਊਗਾ। ਮੇਰਾ ਬਲਕਿ 27,000 ਰੁਪਏ ਜਿਵੇਂ ਨਿਕਲ ਰਿਹਾ ਸੀਗਾ, ਮੈਂ ਇਹਨਾਂ ਨੂੰ 30,000 ਲਿਆ ਕੇ ਦੇਤੇ। ਉਹਦੇ ਬਾਅਦ 'ਚ ਇਹਨਾਂ ਨੇ ਕਿਹਾ ਕਿ 36,000 ਤੂੰ ਹੋਰ ਦੇਣੇ ਆ, ਜਿਹੜਾ ਮੇਰਾ ਮਿਹਨਤਾਨਾ ਉਹ ਤੁਹਾਡਾ ਡੈੱਡ ਹੋ ਗਿਆ, ਤੂੰ ਕੰਮ ਕੀਤਾ ਹੋਵੇ ਨਾ ਕੀਤਾ ਹੋਵੇ, ਤੇਰੇ ਪੈਸੇ ਨਹੀਂ ਮਿਲਣੇ ਆ। ਠੀਕ ਹੈ ਜੀ। ਉਹਦੇ ਬਾਅਦ 'ਚ ਇਹਨਾਂ ਮੈਂ ਜਦ ਮੇਰਾ ਇਹਨਾਂ ਦਾ ਹਿਸਾਬ ਕਲੀਅਰ ਕਰਤਾ, ਉਹਦੇ ਬਾਅਦ 'ਚ ਕਹਿ ਰਹੇ ਆ ਕਿ ਮੈਨੂੰ ਅੰਦਰ ਲਿਆ ਕੇ ਤੇ ਮੈਨੂੰ ਅੰਦਰ ਇਹਨੂੰ ਬਿਠਾ ਦਿਓ, ਜੇ 36,000 ਹੋਰ ਨਹੀਂ ਦੇਊਗਾ ਫਿਰ ਇਸ ਤੇ ਪਰਚਾ ਕਰਾਂਗੇ। ਮੈਂ ਕਿਹਾ ਪਰਚਾ ਕਾਹਦਾ ਕਰੋਗੇ? ਕਹਿੰਦਾ ਕੱਲ ਤੂੰ ਪੈਸੇ ਨਹੀਂ ਦੇ ਰਿਹਾ ਸੀਗਾ, ਅੱਜ ਕਿਉਂ ਦੇਣ ਆਇਆ? ਮੈਂ ਕਿਹਾ ਜਦ ਜਿਹੜੀ ਪਾਰਟੀ ਨੇ ਸੀਗੇ ਪੈਸੇ ਲਿੱਤੇ ਹੋਏ ਸੀਗੇ, ਉਹ ਵੀ ਪਾਰਟੀ ਆ ਗਈ, ਮੈਂ ਵੀ ਆ ਗਿਆ ਵਾਂ, ਦੋਵਾਂ ਜਣਿਆਂ ਦਾ ਸਾਹਮਣੇ ਬੈਠ ਕੇ ਹਿਸਾਬ ਹੋ ਜਾਂਦਾ ਵਾ। ਠੀਕ ਹੈ ਜੀ। ਜੇ ਉਹਦੇ ਬਾਅਦ 'ਚ ਪੈਸੇ ਦੇ ਦਿੱਤੇ, ਪੈਸੇ ਦੇਣ ਦੇ ਬਾਅਦ 'ਚ ਇਸ ਬੰਦੇ ਨੇ, ਪ੍ਰੇਮ ਚੰਦ ਇੱਕ ਹੈਗਾ ਇੱਥੇ ਐਸਆਈ ਹੈਗਾ, ਉਸ ਬੰਦੇ ਨੇ ਮੈਨੂੰ ਅੰਦਰ ਲੈ ਗਿਆ ਤੇ ਇੱਕ ਮੁੰਡਾ ਜਿਹੜਾ ਸਿਵਲ ਵਰਦੀ 'ਚ ਸੀਗਾ, ਉਹ ਬੰਦਾ ਲਿਜਾ ਕੇ ਮੈਨੂੰ ਅੰਦਰ ਬਿਠਾ ਕੇ ਕਹਿੰਦਾ ਕਿ ਤੈਨੂੰ ਕੁਛ ਨਹੀਂ ਕਹਿਣਾ, ਅੰਦਰ ਲੈ ਕੇ ਗਏ। ਪ੍ਰੇਮ ਚੰਦ ਜਿਹੜੇ ਸੀਗੇ, ਉਸ ਬੰਦੇ ਨੇ ਮੈਨੂੰ ਜਾਂਦੇ ਹੀ ਸਰ ਅੰਦਰ ਕੁੱਟਣਾ ਚਾਲੂ ਕਰਤਾ। ਜੇ ਕਿ ਪਹਿਲਾਂ ਡਾਂਗਾ ਨਾਲ ਕੁੱਟਿਆ, ਫਿਰ ਉਹਦੇ ਬਾਅਦ 'ਚ 2-3 ਮਿੰਟ ਬਾਅਦ ਬਾਹਰ ਆ ਕੇ ਫਿਰ ਆ ਕੇ ਮੈਨੂੰ ਪੁੱਛਦਾ ਵਾ ਤੂੰ ਕਿੱਥੋਂ ਦਾ ਰਹਿਣ ਵਾਲਾ ਹੈਗਾ? ਮੈਂ ਕਿਹਾ ਪਿੱਛੋਂ ਲਖਨਊ ਦਾ ਹੈਗਾ। ਫਿਰ ਉਹਨਾਂ ਨੇ ਦੂਜੇ ਮੁੰਡੇ ਨੇ ਕਹਿੰਦਾ ਕਿ ਤੂੰ ਜਿਹੜੇ ਇੱਥੇ ਯੂਪੀ ਤੋਂ ਆ ਕੇ ਤੁਸੀਂ ਉਹ ਓਵਰ ਏਜ ਮਤਲਬ ਉਹ ਦਿਖਾਉਂਦੇ ਹੋ ਤੇ ਉਹਦੇ ਕਰਕੇ ਮਤਲਬ ਅਸੀਂ ਜੁੱਤੀਆਂ ਥੱਲੇ ਰੱਖਣਾ ਚਾਹੁੰਦੇ ਆ, ਤੁਸੀਂ ਇੱਥੇ ਮਤਲਬ ਲੋਕਾਂ ਤੋਂ ਪੈਸੇ ਠੱਗੀ ਠੋਰੀ ਕਰਦੇ ਹੋ।
ਆ ਜਿਹੜੀ ਗੱਲ ਬੋਲੀ ਸੀ, ਮੁਲਾਜ਼ਮ ਕੋਈ ਸੀਗਾ ਜਾਂ ਆਮ ਬੰਦਾ ਸੀ?
ਪਤਾ ਨਹੀਂ ਇਹਨਾਂ ਦਾ ਮੁਲਾਜ਼ਮ ਹੈਗਾ, ਕੌਣ ਹੈਗਾ। ਉਹਨੇ ਮੈਨੂੰ ਅੰਦਰੋਂ ਲੱਤ ਲੁੱਤ ਰੱਖ ਕੇ ਉਹਨੇ
ਮੁਲਾਜ਼ਮ ਹੀ ਆ ਜਿਹੜਾ ਸਿਵਲ ਵਰਦੀ 'ਚ।
ਭਾਈ ਸਿਵਲ ਵਰਦੀ ਸੀ, ਮੈਨੂੰ ਸਿਵਲ ਵਰਦੀ ਜਿਹੜਾ ਸੀਗਾ ਉਹ ਮੁਲਾਜ਼ਮ ਸੀਗਾ, ਠੀਕ ਹੈ।
ਕੁੱਟਿਆ ਹੋਇਆ। ਸਿਵਲ ਵਰਦੀ 'ਚ ਸੀ।
ਇਹ ਗੁੰਡੇ ਰੱਖੇ ਹੋਏ ਆ। ਦੂਜੀ ਗੱਲ, ਜਿਹੜਾ ਪ੍ਰੇਮ ਚੰਦ ਆ ਤੇ ਪਾਰਸ ਦਾ ਜਿਹੜਾ, ਉਹ ਮੈਨੂੰ ਤਾਂ ਲੱਗਦਾ ਕੋਈ ਕੀ ਸੈਟਿੰਗ ਕੀ ਨਹੀਂ।
ਤੇ
ਜਿਹੜੇ ਤੋਂ ਪੈਸੇ ਇੱਕ ਮਿੰਟ, ਜਿਹੜੇ ਲੱਖਾਂ ਰੁਪਈਆ ਲੈਣੇ ਆ, ਉਹ ਤੋਂ ਤੂੰ ਉਹਨੂੰ ਤਾਂ ਕੁਝ ਕਹਿੰਦੇ ਨਹੀਂ, ਤੁਸੀਂ ਏਸੀ 'ਚ ਕਮਰੇ 'ਚ ਬਿਠਾ ਰੱਖਿਆ।
ਇਹ ਸਭ ਕੁਝ
ਉਸ ਤੋਂ ਬਾਅਦ ਜਿਹੜੇ ਜਿਹੜੇ ਵਿਚਾਰੇ ਨੇ ਤੇ ਤੋਂ ਪੈਸੇ ਨੇ ਥੋੜ੍ਹੇ ਜਿਹੇ ਦੇਣੇ ਆ, ਕਿਸ਼ਤਾਂ ਟੁੱਟੀਆਂ ਆ, ਉਹ ਤੋਂ ਤੂੰ ਧੱਕਾ ਕਰਵਾ ਰਿਹਾ, ਮਾਰਕੁੱਟ ਇੰਨੀ ਬੁਰੀ ਤਰ੍ਹਾਂ ਤੇ ਬੂਟਾਂ ਨਾਲ।
ਇਹ ਸਭ ਕੁਝ ਜਿਹੜਾ ਇਹਦੇ ਨਾਲ ਆ, ਨਦੀਮ ਦੇ ਕਹਿਣ ਤੇ ਹੋ ਰਿਹਾ। ਇੱਕ ਨਦੀਮ ਆ ਇੱਕ ਇੱਥੇ ਜਿਹੜਾ ਥਾਣੇ ਆਇਆ ਸੀ, ਨਸੀਮ
ਉਹ ਉਹ
ਸਿਲੰਡਰ ਭਰਦਾ, ਸਿਲੰਡਰ ਭਰਦਾ,
ਆ, ਸਿਲੰਡਰ ਦਾ ਕੰਮ ਕਰਦਾ।
ਉਹ ਮੈਨੂੰ ਪਤਾ ਕੀ ਕਹਿੰਦਾ, ਕਹਿੰਦਾ ਪ੍ਰਧਾਨੀ
ਨਾਲੇ ਸਾਰੇ ਬਲੈਕ ਦੇ ਜਿਹੜੇ ਇੱਥੇ 2 ਨੰਬਰ ਦਾ ਕੰਮ ਹੁੰਦਾ, ਗੈਸ ਸਿਲੰਡਰ ਭਰਦਾ, ਕੋਈ ਗਾਂਜਾ ਵੇਚਦਾ, ਚਿੱਟਾ ਵੇਚਦਾ, ਉਹ ਸਾਰੀ ਉਗਰਾਹੀ ਕਰਕੇ ਉਹ ਸਾਰਾ ਪੁਲਿਸ ਨੂੰ ਮਹੀਨਾ ਇਕੱਠਾ ਕਰਕੇ ਦਿੰਦਾ ਵਾ।
ਉਹ ਪੈਸੇ ਲਾ ਕੇ ਭਰਦਾ।
ਹੁਣ ਵੀ ਉੱਥੇ ਹੀ ਘੁੰਮ ਰਿਹਾ ਵਾ, ਕੱਲ ਤੋਂ ਘੁੰਮ ਰਿਹਾ ਵਾ। ਉਹੀ ਇਸ ਕੇਸ ਦੇ ਵਿੱਚ ਆ, ਜਿਹੜੀ ਵੀ ਇਹਦੇ ਨਾਲ ਕੁੱਟਮਾਰ ਹੋਈ, ਕੁਝ ਵੀ ਹੋਇਆ ਵਾ, ਉਹ ਉਸ ਬੰਦੇ ਨੇ ਕਰਾਇਆ ਵਾ।
ਉਹਦੇ ਕਹਿਣ ਤੇ ਹੋਇਆ।
ਉਹਦੀ ਪੁਲਿਸ ਨਾਲ ਪੂਰੀ ਸੈਟਿੰਗ ਆ, ਪੁਲਿਸ ਨੂੰ ਮਹੀਨਾ ਦਿੰਦਾ ਵਾ ਉਹ।
ਉਹਦੀ ਕੋਈ ਇਹਦੇ ਨਾਲ ਕੋਈ ਜਾਤੀ ਦੁਸ਼ਮਣੀ ਜਾਂ ਕੋਈ ਹੋਰ ਭੇਦਭਾਵ?
ਮੈਂ ਤੋਂ ਪੈਸੇ ਮੰਗੇ ਸੀਗੇ ਉਹਨੇ।
ਨਹੀਂ, ਜਾਤੀ ਦੁਸ਼ਮਣੀ ਨਹੀਂ ਉਹਦੇ ਨਾਲ। ਉਹ ਜਿਹੜਾ ਬੰਦਾ ਵਾ ਨਾ ਜਿਹਨੇ ਕੰਪਲੇਂਟ ਕੀਤੀ, ਉਹਦੇ ਨਾਲ ਆਇਆ ਸੀ, ਉਹ ਉਹਦੀ ਮਦਦ ਕਰ ਰਿਹਾ ਸੀ।
ਦੂਜੀ ਗੱਲ ਇੱਕ ਇਹਨੇ ਗੱਲ ਕਹੀ ਹੈ ਜੁੱਤੀ ਸੇ ਰੱਖਣ ਵਾਲੀ, ਤੇ ਜਿਹੜਾ ਬੇਵਕੂਫ ਜਿਹਾ ਇਨਸਾਨ ਹੈ ਜਿਹਨੇ ਆਹ ਗੱਲ ਕਹੀ ਹੈ, ਉਹਨੂੰ ਮੈਂ ਕਹਿਣਾ ਹਿੰਦੂ ਸਿੱਖ ਸਾਰੇ ਭਾਈ ਆ। ਹਰ ਪੂਰੇ ਆਪਣੇ 29 ਸਟੇਟ ਆ, 29 ਸਟੇਟ ਵਿੱਚ ਸਾਰੇ ਪਾਸੇ ਸਿੱਖ ਹਿੰਦੂ ਭਰਾ ਸਾਰੇ ਰਲ ਮਿਲ ਕੇ ਰਹਿ ਰਹੇ ਆ। ਪਰ ਇੱਕ ਅੱਧਾ ਬੰਦਾ ਉਹੀ ਖਾਰ ਖਾਂਦਾ ਜਿਹੜਾ ਬੰਦਾ ਦੋਗਲਾ ਹੁੰਦਾ, ਸਿੱਧੀ ਗੱਲ। ਨਾ ਸੱਚਾ ਸਿੱਖ ਹਿੰਦੂ ਹਿੰਦੂ ਦੇ ਖਿਲਾਫ ਆ, ਨਾ ਸੱਚਾ ਹਿੰਦੂ ਸਿੱਖ ਦੇ ਖਿਲਾਫ ਆ, ਕਿਉਂਕਿ ਦੋਨੇ ਇੱਕ ਨੌ ਦੇ ਇੱਕ ਚੰਮ ਵਰਗੇ ਨੇ, ਦੋਨੇ ਦੋਨੇ ਭਾਈ ਨੇ, ਸਿੱਧੀ ਗੱਲ ਭਾਜੀ।
ਹੈਲੋ,
ਪਰ ਜਿਹੜਾ ਬੰਦਾ ਅੱਜ ਜ਼ਹਿਰ ਘੋਲਦਾ ਪਿਆ, ਉਹ ਇਨਸਾਨ ਨਹੀਂ ਹੋ ਸਕਦਾ, ਉਹ ਰਾਜਨੀਤੀ ਕਰ ਰਿਹਾ ਬਸ, ਸਿੱਧੀ ਗੱਲ।
ਨਹੀਂ, ਯੂਪੀ ਦੇ ਵਿੱਚ ਵੀ ਤਾਂ ਸਿੱਖ ਭਰਾ ਰਹਿੰਦੇ ਹੀ ਆ।
ਭਾਜੀ ਨੌ ਤੇ ਮਾਸ ਵਾਂਗੂ ਰਹਿੰਦੇ ਨੇ, ਇੱਕ ਸਾਹ ਬਣ ਕੇ ਰਹਿੰਦੇ ਨੇ। ਕੋਈ ਜ਼ਰੂਰਤ ਨਹੀਂ ਕਿਸੇ ਇੱਕ ਦੂਜੇ ਨਾਲ ਅੱਖ ਚੱਕ ਕੇ ਦੇਖਣ ਦੀ। ਪਰ ਇੱਥੇ ਜ਼ਹਿਰ ਕਿਉਂ ਘੋਲਿਆ ਯਾਰ? ਉਹੀ ਦੋਗਲੇ ਬੰਦੇ ਜਿਹੜੇ ਆ ਰਾਜਨੀਤੀ ਕਰਦੇ ਨੇ।
ਯੂਪੀ 'ਚ ਮੇਰੀਆਂ ਚਾਰ ਦੁਕਾਨਾਂ ਨੇ ਉਨਾਓ ਜ਼ਿਲ੍ਹੇ 'ਚ, ਉਹਦੇ ਵਿੱਚ ਸਾਰੇ ਸਿੱਖ ਭਰਾ ਨੇ ਜਿਹੜੇ ਉਹਦੀ ਬੇਕਰੀ ਦੀ ਦੁਕਾਨਾਂ ਚਲਾਉਂਦੇ ਨੇ।
ਇੱਕ ਮਿੰਟ, ਇੱਕ ਮਿੰਟ, ਗੁਰੂ ਮਹਾਰਾਜ ਨੇ ਕਦੇ ਬੇਅਦਬੀ ਕਰਨਾ, ਕਦੇ ਊਚ ਨੀਚ ਨਹੀਂ ਸਿਖਾਇਆ, ਸਭ ਨੂੰ ਇੱਕ ਬਰਾਬਰ ਦੇ ਦਿੱਤਾ। ਪਰ ਜਿਹੜਾ ਬੰਦਾ ਹਰ ਇੱਕ ਬੰਦੇ ਨੂੰ ਨੀਚ ਸਮਝੇ ਨਾ, ਉਹ ਗੁਰੂ ਦਾ ਸਿੱਖ ਨਹੀਂ ਹੋ ਸਕਦਾ।
ਤੇ ਉੱਥੇ ਅਸੀਂ ਕਿਰਾਇਆ ਕਿਸੇ ਤੋਂ ਕਿਰਾਇਆ ਨਹੀਂ ਮੰਗਦੇ, ਕਿਸੇ ਤੋਂ, ਹਰ ਇੱਕ ਬੰਦੇ ਤੋਂ। ਪਰ ਮੈਂ ਪ੍ਰੇਮ ਚੰਦ ਤੋਂ ਇਹ ਪੁੱਛਣਾ ਚਾਹੁੰਦਾ ਵਾਂ, ਮੇਰੇ ਤੋਂ ਕਾਹਦੀ ਦੁਸ਼ਮਣੀ ਕੱਢੀ ਉਹਨੇ?
ਪ੍ਰੇਮ ਤਾਂ ਭਾਈ ਮਾਂ ਮੁੰਦੜੀਆ ਦੇ ਭੈਣ ਚੋਦ ਦੇ ਦੱਲੇ ਦੇ।
ਕਿਸ ਲਈ ਹੱਥ ਪਾਈ ਕੀਤੀ ਉਹਨੇ, ਕਿਸ ਲਈ ਕੀਤੀ? ਪ੍ਰੇਮ ਚੰਦ ਤੋਂ ਮੈਂ ਕਿਸ ਲਈ, ਉਹਦੇ ਤੋਂ ਕੀ ਤਕਲੀਫ ਹੈਗੀ ਆ? ਜਿਹੜਾ ਦੂਜਾ ਬੰਦਾ ਹੈਗਾ ਇੱਕ, ਜਿਹੜਾ ਉਹ ਵਿਨੋਦ ਦੇ ਵੱਲੋਂ ਆਇਆ ਸੀਗਾ, ਕਹਿੰਦਾ ਤੂੰ ਪ੍ਰਧਾਨੀ ਕਰਦਾ ਵਾਂ, ਤੈਨੂੰ ਪ੍ਰਧਾਨੀ ਮੈਂ ਦਿਖਾਨਾ ਵਾਂ। ਮਤਲਬ ਪ੍ਰਧਾਨੀ ਦਿਖਾ ਰਿਹਾ ਵਾ ਅੰਦਰ ਬਹਿ ਕੇ। ਨਾਲੇ ਉਹ ਕਹਿੰਦਾ ਇਹ ਗੋਇਲ ਹੁਣੇ ਜੇਲ੍ਹ ਕਰਾਤਾ, ਉਹ ਕਰਾਤਾ, ਪਾਲ ਅੰਦਰ ਕਰਾਤਾ। ਉਹ ਜੇਲ੍ਹ ਗੋਇਲ ਨੂੰ ਉਹਨੇ ਕਰਾਇਆ ਵਾ। ਗੋਇਲ ਨੂੰ ਪਤਾ ਚੱਲ ਗਿਆ ਨਾ ਉਹਨੇ, ਅਸੀਂ ਤੇ ਅਸੀਂ ਉਹਦੀ ਫੇਰ ਦੇਣੀ ਆ।
ਚਲੋ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੈਂ ਮੰਗ ਕਰਦਾ ਵਾਂ ਕਿ ਮੈਨੂੰ ਪ੍ਰੇਮ ਚੰਦ, ਮੈਨੂੰ ਇਹਦੇ ਉੱਤੇ ਕਾਰਵਾਈ ਚਾਹੀਦੀ ਆ, ਨਹੀਂ ਤਾਂ ਮੈਂ ਸੁਸਾਈਡ ਕਰ ਲਾਂਗਾ। ਮੈਨੂੰ ਹੋਰ ਕੁਝ ਨਹੀਂ ਚਾਹੀਦਾ ਵਾ। ਮੈਂ ਪ੍ਰੇਮ ਚੰਦ ਤੋਂ ਇਹ ਪੁੱਛਣਾ ਚਾਹੁੰਦਾ, ਮੇਰੀ ਕੀ ਉਹਦੇ ਨਾਲ ਦੁਸ਼ਮਣੀ ਸੀਗੀ? ਜਿਹੜੀ ਕਾਰਵਾਈ ਬਣਨੀ ਸੀਗੀ ਤੂੰ ਕੋਰਟ 'ਚ ਕਰਾਂਦਾ ਜਾਂ ਫਿਰ ਮੈਨੂੰ ਜਿਹੜੀ ਹਵਾਲਾਤ 'ਚ ਦਿੰਦਾ ਜਾਂ ਕੁਝ ਵੀ ਕਰਦਾ, ਤੂੰ ਅੰਦਰ ਮੈਨੂੰ ਕੁੱਟ ਕਿਉਂ ਰਿਹਾ ਵਾ?
ਠੀਕ ਹੈ ਜੀ। ਹਾਂਜੀ ਸਰ, ਐਸੀ ਇੰਨੀ ਵੱਡੀ ਕਿਹੜੀ ਗੱਲ ਹੋ ਗਈ ਜੋ ਧਰਨਾ ਲਾਉਣਾ ਪੈ ਗਿਆ ਕਿ ਇਹਨਾਂ ਨੇ ਸੁਣਵਾਈ ਨਹੀਂ ਕੀਤੀ ਆ? ਕਿਹੜੀ ਗੱਲ ਹੋ ਗਈ ਜੋ ਤੁਸੀਂ ਧਰਨਾ ਲਾਏ ਹੋ?
ਸਰ, ਇਹਨਾਂ ਨੇ ਪ੍ਰੇਮਚੰਦ ਜੀ ਨੇ ਪੱਪੂ ਨੂੰ ਕੱਲ੍ਹ ਬੁਲਾਇਆ ਸੀਗਾ। ਚਲੋ SHO ਦੇ ਨੌਲੇਜ ਦੇ ਵਿੱਚ ਆ ਕੇ, SHO ਦੇ ਨੌਲੇਜ ਦੇ ਵਿੱਚ ਇਹ ਸਾਰਾ ਕੁਝ ਜੋ ਵੀ ਫੈਸਲਾ ਹੋਇਆ, ਕੱਲ੍ਹ ਫੈਸਲਾ ਹੋਇਆ ਸੀਗਾ।
ਬਟ ਪ੍ਰੇਮਚੰਦ ਨੇ ਰਿਸ਼ਵਤ ਲੈਣ ਦੇ ਲਈ ਦੁਬਾਰਾ ਇਹਨੂੰ ਅੱਜ ਫੇਰ ਬੁਲਾਇਆ, ਮਾਰਕੁੱਟ ਕੀਤੀ ਇਹਦੇ ਨਾਲ। ਚਲੋ ਪ੍ਰਾਪਰਟੀ ਮੈਟਰ ਹੈ, ਜੋ ਵੀ ਐਗਰੀਮੈਂਟ ਹੋਇਆ, ਜੋ ਵੀ ਹੋਇਆ, ਇਹ ਕੋਈ 420 ਤਾਂ ਨਹੀਂ ਹੋਇਆ ਕਿਸੇ ਨਾਲ। 420 ਹੋਇਆ ਹੁੰਦਾ ਫਿਰ ਉਹਨੂੰ ਤੁਸੀਂ ਪਰਚਾ ਦਰਜ ਕਰਦੇ, ਜੋ ਮਰਜ਼ੀ ਕਰਦੇ। ਜੇ ਉਹ ਰਜਿਸਟਰੀ ਨਹੀਂ ਕਰਾ ਰਿਹਾ, ਕੋਰਟ ਦਾ ਮੈਟਰ ਸੀਗਾ, ਇਹ ਕੋਰਟ 'ਚ ਜਾਂਦਾ।
ਕਿਤੇ ਨਾ ਕਿਤੇ ਭਾਈ ਦੇਖਿਆ ਜਾਂਦਾ ਕਿ ਪੁਲਿਸ ਪੈਸੇ ਚਲਾਉਣ ਦੇ ਵਿੱਚ ਨਹੀਂ ਆਉਂਦੀ, ਲੇਕਿਨ ਅੱਜ ਇਹ ਕਿਹੜਾ ਮੈਟਰ ਹੈ ਜੋ ਪੁਲਿਸ ਵੀ ਪੈਸੇ ਦੇ ਵਿੱਚ ਪੈ ਗਈ।
ਰਜਿਸਟਰੀ ਪਾਰਸ ਨੇ ਕਰਾਣੀ ਸੀ, ਇਹਨੇ ਥੋੜੀ।
ਐਦਾਂ ਅਸੀਂ ਕੰਪਲੇਂਟ ਕਰਨ ਆਉਂਦੇ, ਭਾਈ ਮੇਰੇ 10,000 ਫਸੇ ਹੋਏ ਇਸ ਜਗ੍ਹਾ ਤੇ, ਫਿਰ ਇਹ ਮੁੱਕਰ ਜਾਂਦੇ ਅੱਜ।
ਸਰ, ਪਹਿਲੀ ਗੱਲ ਤਾਂ ਪੁਲਿਸ ਦੇ ਕੋਲ ਕੋਈ ਪਾਵਰ ਨਹੀਂ ਹੈ ਪੈਸੇ ਦਿਵਾਉਣ ਦਾ, ਨਾ ਪੈਸੇ ਦਵਾ ਸਕਦੀ ਹੈ। ਇਹ ਮੈਟਰ ਕੋਰਟ ਦਾ ਹੁੰਦਾ। ਕੋਈ ਇਹਨੇ 420 ਤਾਂ ਨਹੀਂ ਕੀਤੀ ਜੋ ਇਹਦਾ ਕੁੱਟਮਾਰ ਕੀਤਾ। ਪ੍ਰੇਮਚੰਦ ਤਾਂ ਹਰ ਵਾਰੀ ਪੈਸੇ ਚੱਕਰ 'ਚ ਲੋਕਾਂ ਨੂੰ ਹਰਾਸ ਕਰਦਾ ਵਾ, ਮਾਰਕੁੱਟ ਕਰਦਾ ਉਹਨਾਂ ਨਾਲ, ਜਾਂ ਮੁਝੇ ਬੁਲਾਉਂਦਾ ਵਾ। ਸਰ ਬਿਲਕੁਲ ਅੰਦਰ ਦੇਖੋ, ਆਮ ਜਨਤਾ ਲਈ ਸੀਸੀਟੀਵੀ ਕੈਮਰਾ ਰੱਖਿਆ ਇਹਨਾਂ ਨੇ, ਪਰ ਪੁਲਿਸ ਪ੍ਰਸ਼ਾਸਨ ਵਾਸਤੇ ਸੀਸੀਟੀਵੀ ਕੈਮਰਾ ਬੰਦ ਕਰ ਦਿੰਦੇ ਨੇ। ਉਹ ਕਿਉਂ ਨਹੀਂ ਰਿਕਾਰਡਿੰਗ ਕਰਾਉਂਦੇ? ਕਮਿਸ਼ਨਰ ਸਾਹਿਬ ਬੈਠੇ ਨੇ, ਸੀਟ ਤੇ ਬੈਠੇ ਨੇ, ਵਰਦੀ ਪਾਈ ਆ, ਇਹਨਾਂ ਕੋਲ ਵਰਦੀ ਪਾਵਰ ਹੈਗੀ ਆ ਆਮ ਜਨਤਾ ਨੂੰ ਪਰੇਸ਼ਾਨ ਕਰਨ ਵਾਸਤੇ, ਕਿ ਕੈਮਰਾ ਨਹੀਂ ਕਢਾ ਸਕਦੇ? ਜੋ ਬਣਦੀ ਕਾਰਵਾਈ ਪ੍ਰੇਮਚੰਦ ਤੇ ਕੀਤੀ ਜਾਵੇ, ਕਿਉਂ ਬਿਠਾਇਆ ਉਹਨੂੰ? ਮੁੱਖ ਮੰਗ ਇਹੀ ਆ, ਪ੍ਰੇਮਚੰਦ ਤੇ ਜੋ ਬਣਦੀ ਕਾਰਵਾਈ ਕਰੋ ਤੇ ਇਹਨੂੰ ਸਸਪੈਂਡ ਕੀਤਾ ਜਾਵੇ।
ਅੱਜ ਅਸੀਂ ਡਿਵੀਜ਼ਨ ਨੰਬਰ 7 ਦੇ ਬਾਹਰ ਧਰਨਾ ਲਾਇਆ ਹੈ। ਇੱਕ ਨਜਾਇਜ਼ ਬੇਕਸੂਰ ਬੰਦੇ ਨੂੰ, ਪੱਪੂ ਨੂੰ ਅੰਦਰ ਬਿਠਾਇਆ ਹੋਇਆ ਵਾ। ਕੋਈ ਪ੍ਰਾਪਰਟੀ ਨੂੰ ਲੈਣ ਦੇਣ ਨੂੰ ਲੈ ਕੇ ਪਾਰਸ ਨਾਲ ਇੱਕ ਮਨੋਜ ਨਾਂ ਦੇ ਵਿਅਕਤੀ ਦਾ, ਮਨੋਜ ਜਾਂ ਵਿਨੋਦ ਜੋ ਵੀ ਹੈ, ਉਹਦਾ ਰੋਲਾ ਸੀ ਪੈਸਿਆਂ ਦਾ। ਉਹਨੇ 2 ਸਾਲ ਹੋ ਗਏ, ਉਹਦਾ ਐਫੀਡੇਵਿਟ ਆ ਜਿਹੜਾ, ਉਹਦਾ ਟਾਈਮ ਵੀ ਖਤਮ ਹੋਇਆ ਵਾ ਤੇ ਉਹਨੇ ਇੱਥੇ 7 ਨੰਬਰ ਡਿਵੀਜ਼ਨ ਕੰਪਲੇਂਟ ਕਰਾਈ ਸੀ। ਕੱਲ ਵੀ ਪ੍ਰੇਮ ਚੰਦ ਜੀ ਨੇ ਫੋਨ ਕੀਤਾ, ਪੱਪੂ ਨੂੰ ਆਇਆ। ਕੱਲ ਵੀ ਉਹਨਾਂ ਨੇ ਮਿਸਬਿਹੇਵ ਕੀਤਾ, ਉਹਦੇ ਫੋਨ ਖੋਲੇ ਸੀ। ਕੱਲ ਵੀ ਅੰਦਰ ਮਾਰਕੁੱਟ ਕੀਤੀ ਤੇ ਬਿਠਾਤਾ। ਜਿਹੜੀ ਸਾਰੀ ਗੱਲ ਅਸੀਂ ਐਸਐਚਓ ਸਾਹਿਬ ਨੂੰ ਕੱਲ ਵੀ ਦੱਸੀ। ਮੈਂ ਕਿਹਾ ਐਸਐਚਓ ਸਾਹਿਬ, ਇੱਥੇ ਇੱਦਾਂ ਬੁਲਾਇਆ ਸੀ, ਕੋਈ ਗੱਲ ਨਹੀਂ ਸੁਣੀ, ਉਹਦੇ ਫੋਨ ਖੋ ਕੇ ਤੇ ਇਹਨੂੰ ਅੰਦਰ ਬਿਠਾਤਾ। ਐਸਐਚਓ ਸਾਹਿਬ ਨੇ ਨਾਲ ਹੀ ਚਲੋ ਬੰਦਾ ਛੱਡਤਾ। ਸਾਰੀ ਗੱਲਬਾਤ ਵੀ ਹੋ ਗਈ ਜਿਹੜੀ ਦੂਜੀ ਪਾਰਟੀ ਸੀ ਉਹਦੇ ਨਾਲ ਵੀ, ਵੀ ਅਸੀਂ ਜਿਹੜਾ ਪਾਰਸ ਆ, ਤੂੰ ਉਹ ਤੋਂ ਪੈਸੇ ਲੈਣੇ ਆ, ਵੀ ਉਹਦੇ ਨਾਲ ਤੇਰੀ ਗੱਲਬਾਤ ਕਰਾ ਕੇ ਸਭ ਕੁਝ ਕਰਾ ਦਿੰਦੇ ਆ। ਉਸ ਤੋਂ ਬਾਅਦ ਅੱਜ ਫੇਰ ਬੁਲਾਇਆ ਗਿਆ। ਜਿਹੜੇ ਬੰਦੇ ਤੋਂ ਇਹਨਾਂ ਨੇ ਪਲਾਟ ਲਿੱਤਾ ਪਾਰਸ ਤੋਂ, ਉਹ ਤਾਂ ਬਾਹਰ ਘੁੰਮਦਾ ਪਿਆ ਜਿੱਤੋਂ ਪੈਸੇ ਲੈਣੇ। ਜਿਹੜਾ ਬੰਦਾ ਵਿੱਚ ਗਵਾਹ ਸੀ, ਉਹਨੇ ਫਿਰ ਵੀ ਚਲੋ ਕੋਆਪਰੇਟ ਕਰਦੇ ਐਸਐਚਓ ਸਾਹਿਬ ਨੇ ਇਹਨਾਂ ਦੀ ਗੱਲ ਕਰਾਈ, ਉਹਨੇ 30,000 ਰੁਪਏ ਦੇਤੇ ਇਹਨਾਂ ਨੂੰ। ਪੈਸੇ ਲੈਣ ਦੇ ਬਾਵਜੂਦ ਵੀ, ਐਸਐਚਓ ਦੇ ਫੈਸਲੇ ਕਰਨ ਦੇ ਬਾਵਜੂਦ ਵੀ, ਜਿਹੜਾ ਪ੍ਰੇਮਚੰਦ ASI ਹੈ ਇੱਥੇ, ਉਹਨੇ ਅੱਜ ਫੇਰ ਉਹੀ ਗੁੰਡਾਗਰਦੀ ਦਿਖਾਉਂਦੇ ਉਹਦਾ ਫੋਨ ਖੋਲਿਆ, ਉਹਨੂੰ ਅੰਦਰ ਬੰਦ ਕਰਕੇ ਕੁੱਟਿਆ। ਤੇ ਅਸੀਂ ਬਾਰ-ਬਾਰ ਐਸਐਚਓ ਸਾਹਿਬ ਨੂੰ ਵੀ ਫੋਨ ਕਰ ਰਹੇ, ਕਮਿਸ਼ਨਰ ਸਾਹਿਬ ਨੂੰ ਵੀ ਫੋਨ ਕਰ ਰਹੇ, ਉਹਨੇ ਸਾਡਾ ਫੋਨ ਨਹੀਂ ਚੱਕਿਆ। ਕੱਲ ਵੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇੱਥੇ ਜਿਹੜੇ ਸੀ ਦੱਸਿਆ ਵਾ ਕਿ ਵੀ ਉਹਦੇ ਘਰ ਦੀ ਫੋਟੋ ਕੱਲ ਵੀ ਖਿੱਚ ਕੇ ਭੇਜ ਰਹੇ ਆ। ਇੱਕ ਸੁਨੀਲ ਲੜਕਾ ਹੈ, ਇਹਦਾ ਹੋਰ ਪੱਪੂ ਦਾ ਦੋਸਤ ਆ। ਕੱਲ ਵੀ ਜਿਹੜਾ ਜਿਹਨੇ ਕੰਪਲੇਂਟ ਕਰਾਈ ਆ, ਉਹ ਉਹਦੇ ਘਰ ਦੀ ਫੋਟੋ ਖਿੱਚ ਕੇ ਭੇਜ ਰਹੇ ਸੀ ਕਿ ਤੇ ਮੈਂ ਤੇਰੇ ਘਰ ਦੇ ਬਾਹਰ ਖੜਾ ਦੇਖ, ਆਪਣੇ ਘਰ ਦੀ ਫੋਟੋ WhatsApp ਤੇ ਦਿਖਾਈ ਵੀ ਆ ਵੀ ਉਹਦਾ ਆਪਣੇ ਨੰਬਰ ਤੋਂ ਭੇਜ ਰਿਹਾ ਕਿ ਵੀ ਇਹ ਤੂੰ ਆਪਣਾ ਹਿਸਾਬ ਕਿਤਾਬ ਲਾ ਲਈ ਆਪਣੇ ਬੱਚਿਆਂ ਦਾ। ਪਰ ਸਾਡੀ ਕੋਈ ਗੱਲ ਨਹੀਂ ਸੁਣੀ ਗਈ। ਲਗਾਤਾਰ ਕਿੰਨੇ ਦਿਨ ਤੋਂ ਸਾਰੀ ਰਿਕਾਰਡਿੰਗਾਂ ਨੇ ਜਿਹੜੀ ਧਮਕੀਆਂ ਦੇ ਰਹੇ ਆ। ਤੇ ਪੈਸੇ ਲੈਣ ਦੇ ਬਾਵਜੂਦ ਵੀ ਜਦ SHO ਸਾਹਿਬ ਨੇ ਫੈਸਲਾ ਕਰਾਤਾ, ਆਪਸ 'ਚ ਹੀ ਗੱਲ ਮੁੱਕ ਗਈ। ਉਸ ਤੋਂ ਬਾਅਦ ਵੀ ਪ੍ਰੇਮ ਚੰਦ ਜੀ ਜਿਹੜੇ ਆ ਉਹਨੂੰ ਕੁੱਟ ਮਾਰ ਕੇ ਕੱਲ ਵੀ ਇੱਦਾਂ ਹੀ ਬੰਦ ਕਰਤਾ ਸੀ, ਅੱਜ ਵੀ ਬੰਦ ਕਰਕੇ ਚਲੇ ਗਏ। SHO ਸਾਹਿਬ ਫੋਨ ਨਹੀਂ ਚੱਕ ਰਹੇ, ਕੋਈ ਗੱਲ ਨਹੀਂ ਸੁਣ ਰਿਹਾ। ਅਸੀਂ ਆਪਣੀ ਗੱਲ ਸੁਣਾਉਣ ਲਈ, ਆਪਣੇ ਹੱਕ ਅਧਿਕਾਰਾਂ ਦੀ ਲੜਾਈ ਲੜਨ ਲਈ ਥਾਣੇ ਦੇ ਬਾਹਰ ਬੈਠੇ ਹਾਂ। ਜਦ ਤੱਕ ਇਨਸਾਫ ਨਹੀਂ ਮਿਲੂਗਾ, ਪ੍ਰੇਮ ਚੰਦ ਤੇ ਕਾਰਵਾਈ ਨਹੀਂ ਹੋਊਗੀ, ਅਸੀਂ ਇੱਥੇ ਬੈਠੇ ਹਾਂ। SHO ਸਾਹਿਬ ਨੂੰ ਮੈਂ ਕੱਲ ਸਾਰੀ ਗੱਲ ਦੱਸਤੀ ਸੀ। ਕੱਲ ਵੀ ਇੱਦਾਂ ਹੀ ਉਹਨੇ ਪ੍ਰੇਮ ਚੰਦ ਨੇ ਇੱਦਾਂ ਹੀ ਕੁੱਟਮਾਰ ਕੀਤੀ, ਅੱਜ ਫੇਰ ਇੱਦਾਂ ਹੀ ਕੁੱਟਮਾਰ ਕਰਕੇ ਉਹਨੂੰ ਅੰਦਰ ਬੰਦ ਕਰਤਾ। ਹੁਣ ਵੀ ਅੰਦਰ ਹੀ ਬੰਦ ਆ, ਇਸ ਟਾਈਮ ਵੀ ਅੰਦਰ ਹੀ ਬੰਦ ਆ, ਬੰਦਾ ਬੈਠਾ ਵਾ, ਬੇਕਸੂਰ ਬੰਦਾ, ਨਾ ਉਹਦਾ ਕੋਈ ਕਸੂਰ, ਨਾ ਕੋਈ ਗੱਲ, ਨਾ ਬਾਤ, ਨਾ ਉਹਨੇ ਉਹਦੀ ਪੈਸਿਆਂ ਤੇ ਕੋਈ ਰਿਸੀਵਿੰਗ ਆ, ਨਾ ਕੁਝ, ਬਸ ਇੱਕ ਗਵਾਹ ਦੇ ਸਾਈਨ ਆ ਉਹਦੇ। ਤੇ ਜਿਹੜੇ ਬੰਦੇ ਤੋਂ ਪਲਾਟ ਲਿੱਤਾ ਉਹ ਬਾਹਰ ਘੁੰਮ ਰਿਹਾ, ਉਹ ਆਪਣੇ ਘਰੇ ਵੀ ਚਲਾ ਗਿਆ ਜੀਹਤੋਂ ਪੈਸੇ ਲੈਣੇ ਆ। ਤੇ ਜਿਹੜੇ ਬੰਦੇ ਦਾ ਗਵਾਹ 'ਚ ਸਾਈਨ ਆ, ਉਹਨੇ ਪੈਸੇ ਵੀ ਦੇਤੇ, ਉਹ ਤੋਂ ਪੈਸੇ ਵੀ ਦਵਾਤੇ ਧੱਕੇ ਨਾਲ, ਫਿਰ ਵੀ ਉਹਨੂੰ ਅੰਦਰ ਬਿਠਾਇਆ ਹੋਇਆ ਵਾ। ਇਹ ਸਰਾਸਰ ਗੁੰਡਾਗਰਦੀ ਹੋ ਰਹੀ ਹੈ ਪ੍ਰੇਮ ਚੰਦ ਜੀ ਦੀ, ਇੱਥੇ ਥਾਣੇ 'ਚ ਗੁੰਡਾਗਰਦੀ ਚੱਲਦੀ ਹੈ। ਦੂਜੀ ਪਾਰਟੀ ਨੇ ਪੁਲਿਸ ਨੂੰ ਕੋਈ ਪੈਸੇ ਦਿੱਤੇ ਹੋਊਗੇ, ਕੋਈ ਸੈਟਿੰਗ ਹੋਊਗੀ ਜਾਂ ਕੋਈ ਪ੍ਰੈਸ਼ਰ ਹੋਊਗਾ ਪੁਲਿਸ ਦੇ ਉੱਤੇ, ਜਿਹੜਾ ਇੱਕ ਗਰੀਬ ਲਾਚਾਰ ਬੰਦੇ ਦੇ ਉੱਤੇ ਅਤਿਆਚਾਰ ਕੀਤਾ ਜਾ ਰਿਹਾ ਵਾ। ਤੇ ਅਸੀਂ ਤਾਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਇਹੀ ਮੰਗ ਕਰਦੇ ਵੀ ਪ੍ਰੇਮ ਚੰਦ ਆ ਜਿਹੜੇ ਇੱਥੇ ਚਾਹੇ ਥਾਣੇ ਦੀ CCTV footage ਕਢਾ ਲੈਣ, ਉਹਦੇ ਨਾਲ ਕਿੱਦਾਂ ਕੁੱਟਮਾਰ ਕਰ ਰਿਹਾ, ਕਿੱਦਾਂ ਫੋਨ ਖੋ ਰਿਹਾ, ਮੁੰਸੀ ਦੇ ਕਮਰੇ ਦੀ ਕਢਾ ਲੈਣ ਤੇ ਜਿਹੜੀ ਬਣਦੀ ਕਾਰਵਾਈ ਉਹ ਤੇ ਕੀਤੀ ਜਾਵੇ।
ਥਾਣੇ ਅੰਦਰ ਪਤਾ ਮੋਬਾਈਲ ਤੋਂ?
ਹਾਂਜੀ, ਥਾਣੇ ਅੰਦਰ ਹੀ ਕੁੱਟਮਾਰ ਕੀਤੀ ਆ। ਹੁਣ ਵੀ ਅੰਦਰ ਕਮਰੇ 'ਚ ਬਿਠਾਇਆ ਹੋਇਆ ਉਹਨੂੰ, ਬੰਦ ਕੀਤਾ ਹੋਇਆ ਵਾ। ਜਿਹੜਾ ਮੇਨ ਆ ਜੀਹਤੋਂ ਇਹਨਾਂ ਨੇ ਪਲਾਟ ਲਿੱਤਾ ਸੀ, ਉਹ ਆਪਣੇ ਘਰੇ ਚਲਾ ਗਿਆ ਵਾ।
ਠੀਕ ਹੈ ਜੀ। ਹੁਣ ਕੀ ਮੰਗ ਕਰਦੇ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਬੰਦੇ ਨੂੰ ਛੱਡਿਆ ਜਾਵੇ ਤੇ ਜਿਹੜਾ ਪ੍ਰੇਮ ਚੰਦ ਜੀ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਅੱਜ ਇਹ ਤੇ ਜਿਹੜਾ ਮੈਟਰ ਆਇਆ ਵਿਨੋਦ ਕੁਮਾਰ ਪੱਪੂ ਜੀ ਦਾ, ਕੱਲ ਜਦੋਂ ਇਹ ਫੈਸਲਾ ਹੋ ਗਿਆ ਸੀ, ਉਸ ਤੋਂ ਬਾਅਦ ਕਿਹੜੀ ਗੱਲ ਹੋ ਗਈ ਜੇ ਤੁਹਾਨੂੰ ਧਰਨਾ ਲਾਣਾ ਪੈ ਗਿਆ?
ਭਾਜੀ, ਗੱਲ ਇਹ ਹੋ ਗਈ ਹੈ, ਜਦੋਂ ਐਦਾਂ ਦੇ ਅਫਸਰ ਬੈਠੇ ਹੋਣ ਕਰਪਟ, ਪਹਿਲੇ ਪੰਜਾਬ ਦੇ ਇੰਨੇ ਸਾਰੇ ਇਮਾਨਦਾਰ ਅਫਸਰ ਨੇ, ਦਿਨ ਰਾਤ ਸੇਵਾ ਕਰ ਰਹੇ, ਪਰ ਉਹਨਾਂ ਵਿੱਚ ਇੱਕ ਦੋ ਅਫਸਰ ਇਦਾਂ ਦੇ ਪ੍ਰੇਮ ਚੰਦ ਵਰਗੇ ਨੇ ਜਿਹਨਾਂ 'ਚ ਬਿਨਾਂ ਰਿਸ਼ਵਤ ਦੇ ਕੰਮ ਹੀ ਨਹੀਂ ਕਰ ਹੁੰਦਾ ਨਾ ਤੋਂ। ਐਦਾਂ ਦੇ ਪੰਜਾਬ ਪੁਲਿਸ ਦੀ ਜਿਹੜੀ ਛਵੀ ਖਰਾਬ ਕਰ ਰਹੇ ਨੇ।
ਕਿਹੜਾ ਪ੍ਰੂਫ ਹੈ ਜੋ ਉਹਨਾਂ ਨੇ ਰਿਸ਼ਵਤ ਮੰਗੀ ਸੀ?
ਸਰ, ਹੱਦ ਹੋ ਗਈ। ਇੱਕ ਉਹਨੇ ਇੱਕ ਨਹੀਂ, ਦੋ ਦੋ ਵਾਰੀ ਕਿਹਾ ਕਿ ਹਾਂ 15-20 ਹਜ਼ਾਰ ਦੇ ਤੇ ਮੈਂ ਤੇਰਾ ਕੰਮ ਕਰਦਾ, 15-20 ਦੀ। ਯਾਰ, ਇਹਦਾ ਪ੍ਰੂਫ ਕੀ ਦੇਣਾ ਵਾ? ਜਿੱਥੇ ਜਿੱਥੇ ਮਰਜ਼ੀ ਜਿੰਨੇ ਆਤੰਕ ਮੋਤਵਾਰ ਬੰਦੇ ਹੈ, ਗਰੀਬ ਬੰਦੇ ਹੈ, ਉਹਦੇ ਨਾਲ ਮਿਸਬਿਹੇਵ ਕਰਦਾ, ਕੋਈ ਸੁਣਵਾਈ ਕਰਦਾ ਹੈ ਨਹੀਂ ਯਾਰ।
ਨਹੀਂ, ਆਪਾਂ ਕਿਸੇ ਤੇ ਇਲਜ਼ਾਮ ਲਾਉਂਦੇ, ਜਦੋਂ ਪੁਖਤਾ ਸਬੂਤ ਹੋਵੇ ਤਾਂ ਇਹ ਅਸੀਂ ਲਾ ਸਕਦੇ ਆ। ਆਪਣੇ ਕੋਈ ਪੁਖਤਾ ਸਬੂਤ ਹੈ ਜੋ ਅਸੀਂ ਇਲਜ਼ਾਮ ਲਾ ਸਕੀਏ?
ਸਰ, ਮੇਰੀ ਗੱਲ
ਮੇਰੀ ਗੱਲ ਸੁਣੋ ਤੁਸੀਂ।
ਅਫਸਰ ਤੇ ਆਪਾਂ ਇਲਜ਼ਾਮ
ਮੇਰੀ ਸਰ, ਮੇਰੀ ਗੱਲ ਸੁਣੋ। ਤੁਸੀਂ ਨਾ CCTV footage ਕਢਾਓ, ਉਹਨੂੰ ਕਿਸ ਤਰ੍ਹਾਂ ਮਾਰਿਆ ਗਿਆ, ਕੁੱਟਿਆ ਗਿਆ, ਇਹ ਪ੍ਰੂਫ ਹੈ ਨਹੀਂ ਯਾਰ? ਪ੍ਰੂਫ ਤੇ ਗਰੀਬ ਬੰਦੇ ਕੋਲ ਨਹੀਂ ਹੁੰਦਾ, ਅਮੀਰ ਕੋਲ ਹੁੰਦਾ। ਜਿਹੜਾ ਦੋਸ਼ੀ ਬੰਦਾ, ਜਿਹੜਾ ਲੱਖਪਤੀ ਬੰਦਾ, ਉਹ ਬਾਹਰ ਘੁੰਮ ਰਿਹਾ, ਔਰ ਜਿਹੜਾ ਬੰਦਾ ਗਰੀਬ ਮਾਤੜ ਬੰਦਾ, ਉਹ ਜੇਲ੍ਹ 'ਚ ਅੰਦਰ ਵਿੱਚ। ਇਹ ਕਾਹਦੀ ਹੈ?
ਉਹ ਵੀ ਇਹ ਕਹਿੰਦੇ ਮਜ਼ਦੂਰ ਆ, ਲੇਬਰ ਹੀ ਆ, ਜੇ ਪੈਸੇ ਦੇਣੇ ਸੀਗੇ।
ਅਗਲਾ ਪੈਸੇ ਦੇ ਤਾਂ ਰਿਹਾ ਇਸ ਟਾਈਮ, ਜਦੋਂ ਡੇਟ ਨਿਕਲ ਗਈ, ਕੋਈ ਪੈਸੇ ਲੈਣ ਦੇਣ ਨਹੀਂ। ਹੁਣ ਪਾਰਸ ਵਾਲੇ ਤੋਂ ਘੱਟ ਤੋਂ ਘੱਟ 1.5-2 ਲੱਖ ਰੁਪਏ ਪੱਪੂ ਨੇ ਲੈਣੇ ਆ।
ਸਰ, ਅਗਰ ਪੈਸੇ ਦੇ ਰਹੇ ਸੀ ਤਾਂ ਇਸ ਤੋਂ ਪਹਿਲੇ ਵੀ ਦੇ ਸਕਦੇ ਆਪਾਂ। 2.5 ਸਾਲ ਹੋ ਗਏ, ਪੈਸੇ ਅਜੇ ਤੱਕ ਕਿਉਂ ਨਹੀਂ ਦਿੱਤੇ ਸੀਗੇ?
ਪਾਰਸ ਕਿਉਂ ਨਹੀਂ ਦਿੰਦਾ? ਪਾਰਸ ਲਾ ਰਿਹਾ ਲੈਂਦਾ।
ਪਾਰਸ ਤਰਫ ਸੇ ਇਲਜ਼ਾਮ ਲਾਇਆ ਜਾ ਰਿਹਾ ਕਿ ਪੈਸੇ ਆਪ ਲੋਗ ਲੈ लिए, उधर जमा नहीं किए, वो लेबर से पैसे आप लोग ले गए।
ਸਾਰੇ ਜਮ੍ਹਾਂ ਕੀਤੇ ਹੋਏ ਆ।
ਸਾਰੇ ਜਮ੍ਹਾਂ ਕੀਤੇ, ਸਾਰਾ ਪ੍ਰੂਫ ਸਾਰੇ ਜਮ੍ਹਾਂ ਕੀਤੇ ਆ। ਉਹ ਝੂਠਾ ਬੰਦਾ, ਤੂੰ ਇੰਨਾ ਹੀ ਸੱਚਾ ਬੰਦਾ, ਉਹਦੀ ਜਿਹਦੀ ਕਮਿਸ਼ਨ ਬੰਦੀ, ਜਿਹੜੀ ਮਿਹਨਤ ਬੰਦਾ, ਮਿਹਨਤ ਦਾ ਤੂੰ ਹੋਰ ਕਈ ਬੰਦੇ ਦਾ ਐਫੀਡੇਵਿਟ ਪਏ ਆ ਕਿ ਇਹਨੇ ਪੈਸੇ ਨਹੀਂ ਦਿੱਤੇ।
ਹੋਰ ਬੰਦਿਆਂ ਦੇ ਵੀ ਐਫੀਡੇਵਿਟ ਪਏ ਆ ਜਿੰਨਾ ਕੋਲ
ਕਿਉਂ ਨਹੀਂ ਦੇ ਰਿਹਾ ਬਾਈ? ਕਿਉਂ ਨਹੀਂ ਜ਼ਮੀਨ ਦੇ ਰਿਹਾ? ਕਿਉਂ ਨਹੀਂ ਕਬਜ਼ਾ
ਉਹਨਾਂ ਪਲਾਟ ਦੇ।
ਜਿਹੜੀ ਪੇਮੈਂਟ ਜਮ੍ਹਾਂ ਹੋਈ ਆ, ਉਹਦੀ ਰਸੀਦਾਂ ਤੁਹਾਡੇ ਕੋਲ ਪਈਆਂ ਸਰ?
ਦੇ ਰਿਹਾ ਤੂੰ? ਸਾਰੀ ਹੈਗੀਆਂ ਜੀ, ਰਸੀਦਾਂ ਨਹੀਂ ਹੁੰਦੀਆਂ ਭਾਜੀ, ਜਿਹੜਾ ਐਗਰੀਮੈਂਟ ਦੇ ਪਿੱਛੇ ਪਿੱਛੇ ਲਿਖਿਆ ਜਾਂਦਾ ਹੈ। ਹਾਂਜੀ।
ਡੇਟ ਐਂਡ ਪੈਸੇ ਸਾਰੇ ਲਿਖੇ ਜਾਂਦੇ।
ਜੀ ਹਾਂਜੀ, ਸਾਰਾ ਲਿਖਿਆ ਜੀ,
ਉਹ ਲਿਖਿਆ ਸਾਰਾ ਉਹਦੇ ਹੈਗਾ ਤੁਹਾਡੇ ਕੋਲ ਮੌਜੂਦ ਹੈਗਾ ਇਸ ਟਾਈਮ?
ਬੰਦੇ ਕੋਲ ਹੈਗਾ ਜੀ।
ਠੀਕ ਹੈ ਜੀ, ਠੀਕ ਹੈ, ਹੈਗੇ ਆ,
ਮੰਗਾ ਲਓ ਮਾੜਾ ਦਿਖਾ ਦਿਓ।
ਦੇਖੋ, ਜਿਹੜੀ ਪੁਲਿਸ ਦਾ ਕੈਮਰਾ, ਚਾਹੇ ਮੋਬਾਈਲ ਦਾ ਕੈਮਰਾ ਹੋਵੇ, ਚਾਹੇ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਦਾ ਕੈਮਰਾ ਹੋਵੇ, ਉਹ ਆਮ ਜਨਤਾ ਲਈ ਹੈ।
ਹੈਗੇ ਜੀ।
ਬਟ ਆਮ ਜਨਤਾ ਕੈਮਰਾ ਖੋਲ ਦੇਵੇ ਨਾ ਇਹਨਾਂ ਦੇ, ਉਹ ਮਿੰਟ 'ਚ ਖੋਹ ਲੈਂਦੇ ਆ ਮੋਬਾਈਲ। ਕਿਉਂ? ਆਮ ਜਨਤਾ ਦਾ ਹੱਕ ਨਹੀਂ ਹੈ ਉਹਨਾਂ ਦਾ ਵੀਡੀਓ ਬਣਾਉਣ ਦਾ? ਜਾਂ ਇਹ ਫੋਨ 'ਤੇ ਗੱਲ ਰਿਸ਼ਵਤ ਦੀ ਨਹੀਂ ਕਰਦੇ ਆ, ਇਹ ਫੇਸ ਟੂ ਫੇਸ ਬੰਦੇ ਚੱਕ ਕੇ ਰਿਸ਼ਵਤ ਦੀ ਗੱਲ ਕਰਦੇ ਆ ਕਿ ਸਾਡੇ ਕੋਈ ਰਿਕਾਰਡਿੰਗ ਨਾ ਹੋ ਜਾਵੇ, ਸਾਡੇ ਕੋਈ ਕੁਛ ਸਾਡਾ ਪ੍ਰੂਫ ਨਾ ਹੋ ਜਾਵੇ।
ਨਹੀਂ, ਜਦੋਂ ਅਸੀਂ ਅਫਸਰ ਨਾਲ ਗੱਲ ਕੀਤੀ ਨਾ ਕਿ ਪ੍ਰੇਮਚੰਦ ਜੀ 15,000 ਦੀ ਰਿਸ਼ਵਤ ਮੰਗੀ ਸੀ, ਉਹ ਕਹਿੰਦੇ ਅਗਰ
ਹਾਂ ਸਰ, ਇਹ ਤਾਂ ਕਹਿੰਦੇ ਹੀ ਨੇ ਕਿ ਐਵੀਡੈਂਸ ਲਿਆਓ। ਇਹਨਾਂ ਨੂੰ ਇਹ ਨਹੀਂ ਪਤਾ ਕਿ ਬੰਦਾ ਚੱਕ ਕੇ ਲਿਆਉਂਦੇ ਨੇ, ਫਿਰ ਕਹਿੰਦੇ ਕਿ ਹਾਂ ਵੀ ਤੂੰ ਦੇਂਗਾ, ਬਿਠਾ ਕੇ ਫਿਰ ਕਹਿੰਦੇ ਨੇ ਇਹ।
ਉਹਨੂੰ ਬਿਠਾ ਕੇ ਥਾਣੇ ਦੇ ਵਿੱਚ ਬਿਠਾ ਕੇ ਫਿਰ ਮੰਗਦੇ ਆ।
ਸਰ, ਇੰਨੀ ਜਿਹੜੀ ਵੱਡੀ ਗੱਲ ਹੋ ਗਈ ਜੇ ਥਾਣੇ ਦੇ ਬਾਹਰ ਧਰਨਾ ਲਾਉਣਾ ਪੈ ਗਿਆ। ਜਦੋਂ ਤੁਸੀਂ ਇਹਨਾਂ ਦਾ ਫੈਸਲਾ ਕਰਤਾ ਸੀਗਾ, ਉਸ ਤੋਂ ਬਾਅਦ ਇਹਨਾਂ ਦੀ ਕੀ ਮਜਬੂਰੀ ਹੈ ਜੋ ਥਾਣੇ ਦੇ ਬਾਹਰ ਧਰਨਾ ਲਾਉਣਾ ਪਿਆ?
ਵਿਨੋਦ ਨਿਗਮ ਨੇ ਕੰਪਲੇਂਟ ਕੀਤੀ ਸੀਗੀ ਜਿਹੜਾ ਪੱਪੂ ਦੇ ਖਿਲਾਫ ਵੀ ਉਹਨੇ ਸਾਡੀ ਕਿਸ਼ਤਾਂ ਆਪਣੇ ਕੋਲ ਰੱਖ ਲਈਆਂ ਪਲਾਟ ਦੀਆਂ, ਓਨਰ ਨੂੰ ਪੈਸੇ ਨਹੀਂ ਪਹੁੰਚਾਏ। ਉਹਦੀ ਤਹਿਕੀਕਾਤ ਜਿਹੜਾ ਪਵਨ ਕੁਮਾਰ ਕਰ ਰਹੇ ਸੀ ਥਾਣੇ, ਮੇਰੇ ਕੋਲ ਆਏ ਸੀ, ਮੈਂ ਉਹਦੀ ਡਿਊਟੀ ਲਾਤੀ ਸੀ। ਉਹਨੇ ਦੋਵਾਂ ਦਾ ਕੰਪਰੋਮਾਈਜ਼ ਕਰਾਤਾ ਸੀਗਾ, ਜੋ ਲੈਣ ਦੇਣ ਨਾਲ ਸੈਟਅਪ ਹੋ ਗਿਆ ਸੀਗਾ ਉਹਨਾਂ ਦਾ ਆਪਸ ਦੇ ਵਿੱਚ ਪੰਚਾਇਤੀ ਤੌਰ 'ਤੇ। ਉਹ ਬਾਹਰ ਜਾ ਰਹੇ ਸੀ, ਅੱਗੋਂ ਪ੍ਰੇਮ ਏਐਸਆਈ, ਪ੍ਰੇਮਚੰਦ ਏਐਸਆਈ ਇਹਨਾਂ ਨੂੰ ਮਿਲਿਆ। ਉਹਨੇ ਇਹਨਾਂ ਨਾਲ ਕੋਈ, ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨਾਲ ਕੁੱਟਮਾਰ ਕੀਤੀ ਜਾਂ ਕੋਈ ਮਿਸ ਹੈਪਨਿੰਗ ਹੋਈ ਇਹਨਾਂ ਦੋਨਾਂ ਧਿਰਾਂ ਦੀ। ਇਹਨਾਂ ਨੇ ਹੁਣ ਮੈਂ ਆਇਆ, ਮੈਨੂੰ ਦੱਸੀ ਹੈ ਸਾਰੀ ਗੱਲ। ਇਹਨਾਂ ਨੂੰ ਮੈਂ ਕਹਿ ਤਾ ਵੀ ਰਿਟਨ ਕੰਪਲੇਂਟ ਦੇ ਦਿਓ, ਉਹਦਾ ਪੂਰੀ ਪੜਤਾਲ ਕਰ ਲਵਾਂਗੇ। ਜੋ
ਸਰ, ਜਿਹੜੀ ਪਾਰਟੀ ਬੈਠੀ ਹੈ, ਇਹਨਾਂ ਦੀ ਤਰਫ ਇੱਕ ਇਲਜ਼ਾਮ ਲਗਾਇਆ ਗਿਆ ਕਿ ਪ੍ਰੇਮਚੰਦ ਦੇਸਾਈ ਨੇ 15,000 ਦੀ ਰਿਸ਼ਵਤ ਮੰਗੀ। ਕਿੰਨਾ ਕੁ ਜਾਇਜ਼ ਹੈ, ਕਿੰਨਾ ਸਹੀ ਹੈ, ਜਿਹੜਾ ਗਲਤ ਹੈ?
ਅਜੇ ਤੱਕ ਰਿਸ਼ਵਤ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ। ਅਜੇ ਪ੍ਰੇਮਚੰਦ ਵੀ ਥਾਣੇ ਨਹੀਂ ਹੈਗਾ। ਇਹਨਾਂ ਨੂੰ ਮੈਂ, ਭਾਈ ਸਾਹਿਬ ਬੈਠੇ ਆ, ਇਹ ਕੀ ਨਾਂ ਇਹਨਾਂ ਦਾ ਆਪਣਾ, ਰਾਜਵੀਰ ਜੀ, ਇਹਨਾਂ ਨੂੰ ਕਿ ਆਪਣੀ ਲਿਖਤੀ ਕੰਪਲੇਂਟ ਦੇ ਦਿਓ।
ਸਰ, ਇੱਕ ਲਾਸਟ ਸਵਾਲ, ਇਹਨਾਂ ਨੇ ਇੱਕ ਕੰਪਲੇਂਟ ਹੋਰ ਦਿੱਤੀ ਹੈ ਕਿ ਇਹਨਾਂ ਦੇ ਘਰ ਦੇ ਬਾਹਰ ਜਾ ਕੇ ਕੋਈ ਫੋਟੋ ਖਿੱਚ ਕੇ ਇਹਨਾਂ ਨੂੰ ਧਮਕੀਆਂ ਮਾਰਦਾ ਵਾ ਕਿ ਅਗਰ ਤੁਸੀਂ ਥਾਣੇ ਜਾਂ ਕਿਸੇ ਨੂੰ ਕੋਈ ਕੰਪਲੇਂਟ ਕੀਤੀ, ਅਸੀਂ ਇਹ ਕਰ ਦੇਵਾਂਗੇ, ਯਾਨੀ ਤੁਹਾਨੂੰ ਜਾਨ ਨੂੰ ਮਾਰ ਦੇਵਾਂਗੇ। ਧਮਕੀਆਂ ਦਿੱਤੀ ਜਾਂਦੀ। ਵਿਨੋਦ ਕੁਮਾਰ ਜੀ ਹੈ ਜਿਹਨੇ ਕੰਪਲੇਂਟ ਦਿੱਤੀ, ਉਹਨਾਂ ਦੇ ਖਿਲਾਫ ਉਹਨਾਂ ਨੂੰ ਇਹ ਵੀ ਕਿਹਾ ਜਾ ਰਿਹਾ।
ਕੋਈ ਅਗਰ ਇਹੋ ਜਿਹੀ ਗੱਲ ਹੋਈ ਹੈ ਤਾਂ ਉਹਦੀ ਤੁਸੀਂ ਲਿਖਤੀ ਕੰਪਲੇਂਟ ਦੇ ਦਿਓ।
ਸਰ, ਇਹਨਾਂ ਦੀ ਪੂਰੀ ਲਿਖਤੀ ਯਾਨੀ ਕਿ।
ਉਹ ਆਪਾਂ ਪੂਰੀ ਤਹਿਕੀਕਾਤ ਕਰ ਲਾਂਗੇ, ਕੋਈ ਪ੍ਰੋਬਲਮ ਨਹੀਂ। ਜਿਹਦੇ ਖਿਲਾਫ ਕਾਰਵਾਈ ਕਰਨੀ ਹੈ ਕਰ ਦਾਂਗੇ, ਜਿਹਨੇ ਗਲਤੀ ਕੀਤੀ।